ਬਠਿੰਡਾ ਦੇ ਬੱਲਾ ਰਾਮ ਨਗਰ ਵਿਖੇ ਇੱਕ ਅਕਾਲੀ ਲੀਡਰ ਦੇ ਘਰ ਦੇ ਬਾਹਰ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਫੜੇ ਵਿਅਕਤੀ ਦਾ 2 ਦਿਨਾਂ ਦਾ ਰਿਮਾਂਡ ਹੋਇਆ ਖਤਮ। ਉਸ ਦੇ ਕੋਲੋਂ ਇੱਕ ਪਿਸਟਲ ਅਤੇ ਰੌਂਦ ਵੀ ਕਰਵਾਏ ਗਏ ਬਰਾਮਦ। ਡੀਐਸਪੀ ਸਿਟੀ 2 ਨੇ ਦਿੱਤੀ ਜਾਣਕਾਰੀ। ਬੁੱਧਵਾਰ ਨੂੰ 1 ਵਜੇ ਦੇ ਲਗਭਗ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਠਿੰਡਾ ਦੇ ਬੱਲਾ ਰਾਮ ਨਗਰ ਵਿਖੇ ਇੱਕ ਘਰ ਦੇ ਬਾਹਰ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਉਹਨਾਂ ਵੱਲੋਂ ਥਾਣਾ ਥਰਮਲ ਵਿਖੇ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਦੇ ਵਿੱਚੋਂ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਇਹ ਰਾਜਸਥਾਨ ਦਾ ਰਹਿਣ ਵਾਲਾ ਹੈ ਅਤੇ ਇਸ ਦੇ ਕੋਲੋਂ ਇਸ ਦਾ ਆਪਣਾ 2 ਦਿਨਾਂ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਇਸ ਦੇ ਕੋਲੋਂ ਹੁਣ ਇਸ ਦਾ ਜੋ ਲਾਇਸੈਂਸੀ ਅਸਲਾ ਹੈ, ਪਿਸਟਲ ਹੈ, ਉਹ ਇਹਨਾਂ ਵੱਲੋਂ ਬਰਾਮਦ ਵੀ ਆਪਣਾ ਕਰਵਾਇਆ ਗਿਆ ਤੇ ਇਸ ਦੇ ਕੋਲੋਂ ਕੁਝ ਰੌਂਦ ਵੀ, ਜੋ ਆਪਣਾ ਕਾਰਤੂਸ ਹਨ, ਉਹ ਵੀ ਇਸ ਦੇ ਕੋਲੋਂ ਬਰਾਮਦ ਕਰਵਾਏ ਗਏ ਹਨ। ਉਹਨਾਂ ਕਿਹਾ ਕਿ ਹੁਣ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਹਾਸਲ ਹੋਰ ਕੀਤਾ ਜਾਵੇਗਾ। ਅੱਜ ਇਸ ਦਾ 2 ਦਿਨਾਂ ਦਾ ਰਿਮਾਂਡ ਜਿਹੜਾ ਉਹ ਖਤਮ ਹੋ ਚੁੱਕਾ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਬਾਕੀ ਦੇ ਵਿਅਕਤੀ ਹਨ, ਉਹਨਾਂ ਵੱਲੋਂ ਛਾਪੇਮਾਰੀ ਕਰਕੇ ਜਲਦੀ ਹੀ ਗ੍ਰਿਫਤਾਰੀ ਕੀਤੀ ਜਾਵੇਗੀ। ਇਹ ਸਾਰੀ ਜਾਣਕਾਰੀ ਡੀਐਸਪੀ ਸਿਟੀ 2 ਸਰਬਜੀਤ ਸਿੰਘ ਬਰਾੜ ਵੱਲੋਂ ਸਾਂਝੀ ਕੀਤੀ ਗਈ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਇੱਕ ਅਕਾਲੀ ਲੀਡਰ ਸੀਗਾ, ਉਹਦੇ ਘਰ ਫਾਇਰਿੰਗ ਹੋਈ ਸੀ, ਕੀ ਮਾਮਲਾ ਕੀ ਸਰ?
ਦੇਖੋ, ਇਸ ਸੰਬੰਧੀ ਇੱਕ 88/24 ਮੁਕੱਦਮਾ ਦਰਜ ਹੋਇਆ ਸੀਗਾ, ਜਿਸ ਦੇ ਵਿੱਚ ਆਕਾਸ਼ਦੀਪ ਨਾਂ ਦਾ ਵਿਅਕਤੀ ਸੀ, ਜਿਸ ਵੱਲੋਂ ਕੰਪਲੇਂਟ ਆਈ ਸੀ ਕਿ ਉਸ ਦੇ ਘਰ ਦੇ ਬਾਹਰ ਕੁਝ ਬੰਦਿਆਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਸ ਸੰਬੰਧੀ ਮੁਕੱਦਮਾ ਦਰਜ ਕਰਕੇ ਦੌਰਾਨੇ ਤਫਤੀਸ਼ ਅਸੀਂ ਇੱਕ ਬੰਦਾ ਜਿਸ ਦਾ ਨਾਮ ਮੰਨਾ ਰਾਜਾ, ਉਸ ਨੂੰ ਅਸੀਂ ਆਪਣੇ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ ਸਾਹਮਣੇ ਆਈ ਸੀ ਕਿ ਜੋ ਵੈਪਨ ਨਾਲ ਫਾਇਰਿੰਗ ਹੋਈ ਸੀ, ਉਹ ਮੰਨਾ ਰਾਜਾ ਦਾ ਵੈਪਨ ਸੀਗਾ ਤੇ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਉਹ ਵੈਪਨ ਵੀ ਰਿਕਵਰ ਕਰ ਲਿਆ ਜਿਸ ਤੋਂ ਫਾਇਰਿੰਗ ਹੋਈ ਸੀ ਤੇ ਉਹ ਇੱਕ 22 ਬੋਰ ਰਿਵਾਲਵਰ ਹੈ ਤੇ ਉਸ ਦੇ ਨਾਲ ਅਸੀਂ 13 ਲਾਈਵ ਕਾਰਟ੍ਰਿਜਸ ਤੇ ਤਿੰਨ ਖੋਲ ਵੀ ਬਰਾਮਦ ਕੀਤੇ ਨੇ ਜੀ।
ਜਿਹੜੇ ਕੋਈ ਲਾਇਸੈਂਸ ਕੈਂਸਲ ਕਰਨ ਬਾਰੇ ਵੀ ਰਿਪੋਰਟ ਕੀਤੀ ਜਾਊਗੀ, ਜਿਵੇਂ ਕਿ ਫਾਇਰਿੰਗ ਕਰਕੇ ਗਏ ਨੇ?
ਹਾਂਜੀ, ਇਹ ਜਿਹੜਾ ਵੈਪਨ ਹੈ, ਜੋ ਹਜੇ ਤੱਕ ਤਫਤੀਸ਼ ਵਿੱਚ ਸਾਹਮਣੇ ਆਇਆ ਕਿ ਇਹ ਇੱਕ ਲਾਇਸੈਂਸੀ ਵੈਪਨ ਹੈਗਾ। ਜਿਹੜਾ ਇਹ ਦੋਸ਼ੀ ਹੈਗਾ ਜੀ, ਇਹ ਹਨੂਮਾਨਗੜ੍ਹ ਜ਼ਿਲ੍ਹੇ ਤੇ ਰਾਜਸਥਾਨ ਦਾ ਰਹਿਣ ਵਾਲਾ ਹੈਗਾ ਤੇ ਡਿਊਰਿੰਗ ਇਨਵੈਸਟੀਗੇਸ਼ਨ ਫਿਰ ਅਸੀਂ ਇਸ ਦੇ ਵਿੱਚ ਸੰਬੰਧਿਤ ਸਟੇਟ ਨੂੰ ਤੇ ਸੰਬੰਧਿਤ ਡਿਸਟ੍ਰਿਕਟ ਹੈੱਡ ਨੂੰ ਅਸੀਂ ਲਿਖ ਕੇ ਭੇਜਾਂਗੇ ਜੀ ਕੈਂਸਲੇਸ਼ਨ ਸੰਬੰਧੀ।
ਸਰ, ਕੀ ਕਾਰਨ ਸੀ ਗੋਲੀ ਚੱਲਣ ਦਾ, ਕੀ ਕਾਰਨ ਚਲਾਈ?
ਇਹ ਜਿਹੜਾ ਕੰਪਲੇਨੈਂਟ ਹੈ ਜੀ ਤੇ ਜਿਹੜੇ ਦੋਸ਼ੀ ਹਨ, ਇਹ ਦੋਸਤ ਹੈ ਜੀ। ਇਹਨਾਂ ਦੀ ਇੱਕ ਕਾਮਨ ਫਰੈਂਡ ਸੀਗੀ। ਕਾਮਨ ਫਰੈਂਡ ਨੂੰ ਲੈ ਕੇ ਇਹਨਾਂ ਦੀ ਆਪਸੀ ਲੜਾਈ ਹੋ ਗਈ, ਕਹਾ ਸੁਣੀ ਹੋ ਗਈ। ਉਸ ਲੜਾਈ 'ਚ ਚੱਲਦੇ ਹੋਏ ਇਹ ਦੂਜੇ ਦੋਸਤ ਆ, ਉਹ ਇਹਦੇ ਘਰ ਦੇ ਆ ਕੇ ਫਾਇਰਿੰਗ ਕਰ ਗਏ।
ਕੀ ਜਦੋਂ ਤੁਸੀਂ ਦੋਸਤੀ ਕਰਦੇ, ਦੋਸਤੀ ਤੁਹਾਨੂੰ ਕੀ ਲੱਗਿਆ ਵੀ ਕੀ ਪੂਰੇ ਗੱਲ ਕੀ ਸਾਹਮਣੇ ਕੋਈ ਇਹੋ ਜਿਹੀ ਗੱਲ ਆਈ ਕਿ ਗੋਲੀ ਕਿਉਂ ਚੱਲੀ?
ਮੈਂ ਉਹੀ ਦੱਸ ਰਿਹਾ ਨਾ ਜੀ, ਇਹਨਾਂ ਦੀ ਇੱਕ ਕਾਮਨ ਫਰੈਂਡ ਸੀਗੀ ਜੀ। ਉਸ ਜੋ ਹਜੇ ਤੱਕ ਇਨਵੈਸਟੀਗੇਸ਼ਨ 'ਚ ਇਹ ਸਾਹਮਣੇ ਆਇਆ ਹੈਗਾ ਵੀ ਇੱਕ ਨੇ ਜਿੱਦਾਂ ਇਹਨਾਂ ਦੋਸ਼ੀ ਦਾ ਦੱਸਣਾ ਹੈ ਵੀ ਕੰਪਲੇਨੈਂਟ ਨੇ ਕੁਝ ਉਸ ਲੜਕੀ ਬਾਰੇ ਕੁਝ ਬੋਲਿਆ, ਇਹਨਾਂ ਨੇ ਕੁਝ ਹੋਰ ਹੋ ਗਿਆ, ਉਸ ਦੀ ਉਹਨਾਂ ਨੇ ਖਾਰ ਰੱਖ ਲਈ, ਉਸ ਸੰਬੰਧੀ ਨੇ ਲੜਾਈ ਹੋ ਗਈ ਤੇ ਅੱਗੇ
ਸਰ, ਇਸ 'ਚ ਕਿੰਨੇ ਬੰਦੇ ਨਾਮਜ਼ਦ ਕੀਤੇ ਗਏ ਸੀ?
ਇਸ ਦੇ ਜੋ ਹਜੇ ਤੱਕ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਚਾਰ ਜਣਿਆਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ ਜੀ, ਜਿਸ ਦੇ ਵਿੱਚੋਂ ਅਸੀਂ ਇੱਕ ਬੰਦਾ ਤੇ ਉਸ ਆਪਣੇ ਵਾਰਦਾਤ ਵਿੱਚ ਜੋ ਵਰਤਿਆ ਹੋਇਆ ਵੈਪਨ ਆ, ਉਹ ਅਸੀਂ ਬਰਾਮਦ ਕਰ ਲਿਆ ਹੈ। ਇਸ ਤੋਂ ਇਲਾਵਾ ਜੋ ਬਾਕੀ ਤਿੰਨ ਜਾਣੇ ਨੇ, ਉਹਨਾਂ ਸੰਬੰਧੀ ਸਾਡੀਆਂ ਵੱਖ-ਵੱਖ ਪਾਰਟੀਆਂ ਬਣੀਆਂ ਹੋਈਆਂ, ਰੇਡਸ ਅਸੀਂ ਲਗਾਤਾਰ ਕਰ ਰਹੇ ਹਾਂ ਤੇ ਜਲਦ ਹੀ ਬਾਕੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
ਉਹ ਵੀ ਲੋਕਲ ਹੈ ਕਿ ਜੀ ਬਾਹਰ ਦੇ ਦੱਸੇ ਜਾਂਦੇ?
ਹਾਂਜੀ?
ਉਹ ਬੰਦੇ ਵੀ ਲੋਕਲ ਹੈ ਕਿ?
ਨਹੀਂ, ਉਹਨਾਂ ਚੋਂ ਨਾ ਜਿਹੜੇ ਦੋ ਦੋਸ਼ੀ ਹਨ, ਉਹ ਰਹਿਣ ਵਾਲੇ ਤਾਂ ਬਠਿੰਡਾ ਸ਼ਹਿਰ ਦੇ ਹੀ ਨੇ, ਬਟ ਹਜੇ ਤੱਕ ਜੋ ਸਾਨੂੰ ਵੈਸੇ ਆਪਣੇ ਸੋਰਸਸ ਤੋਂ ਪਤਾ ਲੱਗਿਆ ਹੈਗਾ ਵੀ ਸ਼ਾਇਦ ਉਹਨਾਂ ਦੇ ਜੋ ਪੱਕੇ ਐਡਰੈਸ ਨੇ ਉਹ ਆਊਟ ਆਫ ਡਿਸਟ੍ਰਿਕਟ ਨੇ, ਬਟ ਉਹ ਰਹਿੰਦੇ ਬਠਿੰਡਾ ਜ਼ਿਲ੍ਹਾ ਦੇ ਵਿੱਚ।
ਰਾਉਂਡ ਕਿੰਨੇ ਬਰਾਮਦ ਕੀਤੇ ਗਏ?
ਇਹਦੇ ਵਿੱਚ 13 ਲਾਈਵ ਕਾਰਟ੍ਰਿਜਸ ਨੇ ਤੇ ਤਿੰਨ ਖੋਲ ਬਰਾਮਦ ਹੋਏ ਨੇ।
ਜਿਹੜਾ ਫੜਿਆ ਗਿਆ ਉਹ ਕਿੱਥੋਂ ਦਾ, ਰਾਜਸਥਾਨ ਦਾ ਜੀ?
ਹਾਂਜੀ, ਇਹ ਹਨੂਮਾਨਗੜ੍ਹ ਡਿਸਟ੍ਰਿਕਟ ਤੋਂ ਦਾ ਪਿੰਡ ਹੈ ਜੀ ਤੇ ਰਾਜਸਥਾਨ ਸਟੇਟ ਦਾ ਰਹਿਣ
ਸਰ, ਇਹਨਾਂ ਨੂੰ ਪਤਾ ਨਹੀਂ ਬਾਕੀ ਬੰਦੇ?
ਇਸ ਸੰਬੰਧੀ ਅਸੀਂ ਇਨਵੈਸਟੀਗੇਟ ਕਰਾਂਗੇ ਜੀ, ਕਿਉਂਕਿ ਜਿਹੜਾ ਦੋਸ਼ੀ ਗ੍ਰਿਫਤਾਰ ਹੋਇਆ ਰਾਜਸਥਾਨ ਦਾ ਰਹਿਣ ਵਾਲਾ, ਤੇ ਅਸੀਂ ਸੰਬੰਧਿਤ ਉਹਨਾਂ ਜਿੱਥੋਂ ਦਾ ਐਡਰੈਸ ਹੈ, ਸੰਬੰਧਿਤ ਥਾਣੇ ਨਾਲ ਤਾਲਮੇਲ ਕਰਕੇ ਸਾਰਾ ਰਿਕਾਰਡ ਹਾਸਲ ਕਰਾਂਗੇ ਜੀ ਡਿਊਰਿੰਗ ਇਨਵੈਸਟੀਗੇਸ਼ਨ।
ਲਾਇਸੈਂਸ ਆਪਣੇ ਕੋਲ ਆਲ ਇੰਡੀਆ ਦਾ ਹੀ ਕਿ ਸਟੇਟ ਦਾ?
ਨਹੀਂ, ਇਹਦੇ ਵਿੱਚ ਕੀ ਹੈਗਾ ਕਿ ਅਸੀਂ ਨਾ ਇਸ ਸੰਬੰਧੀ ਹਜੇ ਲਾਇਸੈਂਸ ਅਸੀਂ ਕਬਜ਼ੇ ਦੇ ਵਿੱਚ ਲੈਣਾ ਹੈ, ਬਟ ਜੋ ਸਾਨੂੰ ਮੁੱਢਲੀ ਤਫਤੀਸ਼ ਇਹੀ ਚੀਜ਼ ਸਾਹਮਣੇ ਆਈ ਸੀ ਕਿ ਲਾਇਸੈਂਸੀ ਵੈਪਨ ਹੈ। ਅਸੀਂ ਇਹਦਾ ਲਾਇਸੈਂਸ ਹੈ ਜੋ ਸੰਬੰਧਿਤ ਡਿਸਟ੍ਰਿਕਟ ਤੋਂ, ਉੱਥੋਂ ਅਸੀਂ ਸਾਰਾ ਰਿਕਾਰਡ ਹਾਸਲ ਕਰਕੇ ਫਿਰ ਹੀ ਇਸ ਸੰਬੰਧੀ ਕਲੀਅਰ ਹੋਊਗਾ ਜੀ।
ਰਿਮਾਂਡ ਕਿੰਨੇ ਦਿਨ ਦਾ ਲਿਆ ਸੀ?
ਇਹਨਾਂ ਦਾ ਅਸੀਂ ਇਸ ਦਾ 2 ਦਿਨ ਦਾ ਰਿਮਾਂਡ ਲਿਆ ਸੀਗਾ ਜੀ, ਜਿਸ ਨੂੰ ਅੱਜ ਅਸੀਂ ਪੇਸ਼ ਅਦਾਲਤ ਕਰਨਾ। ਇਸ ਦਾ ਅਸੀਂ ਹੋਰ ਰਿਮਾਂਡ ਲਿਆ ਜਾਊਗਾ ਤਾਂ ਜੋ ਅੱਗੇ ਇਨਵੈਸਟੀਗੇਸ਼ਨ ਹੈ ਜੋ ਸਹੀ ਤੇ ਸੁਚੱਜੇ ਢੰਗ ਨਾਲ ਹੋ ਸਕੇ ਜੀ।
Thank you.